ਤਰਨ ਤਾਰਨ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਜਿਹੜਾ ਬੀਬੀ ਜੀ ਹੈਗੇ ਨੇ, ਧਰਮੀ ਫੌਜੀ ਪਰਿਵਾਰ ਨਾਲ ਸੰਬੰਧਿਤ ਨੇ, ਉਹਨਾਂ ਨੂੰ ਜਿਹੜਾ ਚੋਣ ਅਖਾੜੇ ਦੇ ਵਿੱਚ ਉਤਾਰਿਆ ਗਿਆ ਹੈ, ਇਸ ਨੂੰ ਤੁਸੀਂ ਕਿਸ ਐਂਗਲ ਤੋਂ ਦੇਖਦੇ ਹੈਗੇ ਹੋ?
ਹੁਣ ਜਿਹੜੇ ਇਹ ਬੀਬੀ ਜੀ ਆ, ਇਹ ਆਮ ਆਦਮੀ ਪਾਰਟੀ ਦੇ ਵਰਕਰ ਰਹੇ ਹੈਗੇ ਆ, ਪਾਰਟੀ ਸੀਗੇ ਹਨਾ।
ਹੂੰ ਇਹ ਆਮ ਆਦਮੀ ਪਾਰਟੀ ਦੇ ਵਰਕਰ ਰਹੇ ਜੀ ਜੀ।
ਸੋ ਵੀ ਤਾਂ ਹੀ ਟੁੱਟ ਕੇ ਆਏ ਨਾ ਵੀ ਆਪ ਅਸਪਾਇਰਨ ਸੀ ਆਮ ਆਦਮੀ ਪਾਰਟੀ ਵੱਲੋਂ ਹਨਾ।
ਹੂੰ ਹੂੰ ਜੀ ਜੀ ਜੀ।
ਸੋ ਹੁਣ ਜੇ ਅਕਾਲੀ ਦਲ ਕੋਲ it means ਆਪਣਾ ਕੋਈ ਉਮੀਦਵਾਰ ਹੀ ਹੈ ਨਹੀਂ ਖੜਾ ਕਰਨ, ਪਾਰਟੀ 'ਚ ਚਲਿਆ ਗਿਆ ਹਨਾ।
ਉਹਨਾਂ ਵਾਲਾ ਆਮ ਆਦਮੀ ਪਾਰਟੀ ਚਲਾ ਗਿਆ ਜਿਹੜਾ। ਜੀ। ਹੂੰ
it means ਇੱਕ ਹਰਮੀਤ ਸਿੰਘ ਸੰਧੂ ਤੋਂ ਬਿਨਾਂ ਅਕਾਲੀ ਦਲ ਕੋਲ ਕੋਈ ਹੋਰ ਸੈਕੰਡ ਗ੍ਰੇਡ ਦੀ ਲੀਡਰਸ਼ਿਪ ਨਹੀਂ ਹੈਗੀ ਜਿਹਨੂੰ ਉਹ ਤਰਨ ਤਾਰਨ ਵਿੱਚ ਹਿੱਕ ਡਾਹ ਕੇ ਕਹਿਣ ਵੀ ਹਾਂ ਆਹ ਸਾਡਾ ਬੰਦਾ ਹੈਗਾ।
ਹੂੰ ਹੂੰ ਜੀ।
ਕਾਂਗਰਸ ਦੀ ਵੋਟ ਹੈਗੀ ਆ ਮਾਝੇ ਵਿੱਚ, ਸੋ ਇਹ ਆਪਾਂ ਇਹ ਨਹੀਂ ਜਿਸ ਤਰ੍ਹਾਂ ਅਕਾਲੀ ਦਲ ਦੀ ਵੋਟ ਵੀ ਹੈਗੀ ਹੈ ਨਾ ਮਾਝੇ 'ਚ, ਹੁਣ ਜਦੋਂ ਵੋਟਾਂ ਪੋਲ ਹੋਣਗੀਆਂ ਪਤਾ ਲੱਗੂਗਾ ਹਨਾ ਵੀ।
ਹੂੰ ਜੀ।
ਸੋ ਇਹ ਨਹੀਂ ਹੈਗਾ ਵੀ ਵੋਟ ਪਰਸੈਂਟੇਜ ਕਾਂਗਰਸ ਕੋਲ ਨਹੀਂ ਹੈਗੀ ਜਾਂ ਈਵਨ ਸੁਖਬੀਰ ਸਿੰਘ ਬਾਦਲ ਵਾਲੇ ਅਕਾਲੀ ਦਲ ਕੋਲ ਨਹੀਂ ਹੈਗੀ, ਪਰ ਉਹ ਹੁਣ ਉਹ ਖੁਰੀ ਆ, ਉਹ ਉਹ ਕਾਂਗਰਸ ਦੀ ਵੀ ਖੁਰੀ ਹੈਗੀ ਆ ਤਾਂ ਉਹ ਅਕਾਲੀ ਦਲ ਦੀ ਵੀ ਖੁਰੀ।
ਹੂੰ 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 ਉਹ ਇਹਨਾਂ ਦੀ ਵੀ ਗੋਰੀ ਹੈ
ਉਹ ਖੁਰੀ ਇਸੇ ਕਰਕੇ ਆ ਵੀ ਪੰਥਕ ਪੋਲਿਟਿਕਸ ਇਸ ਵੇਲੇ ਇੱਕ ਮੂੰਹ ਜ਼ੋਰ ਦੇ ਤੌਰ ਤੇ ਸਾਹਮਣੇ ਆ ਰਹੀ ਹੈਗੀ ਆ। ਸੋ ਜਿਹੜਾ ਪੰਥਕ ਜਜ਼ਬਾ ਬੀਬੀ ਜੀ ਪਰਮਜੀਤ ਕੌਰ ਖਾਲੜਾ ਜਾਂ ਭਾਈ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਦਾ ਜਿਹੜੀ ਜਿੱਤ ਹੈਗੀ ਆ, ਉਹਨੇ ਜਿਹੜੀ ਹੈਗੀ ਇੱਕ ਟਰਨ ਦਿੱਤੀ ਹੈਗੀ ਆ ਸਿੱਖ ਪੋਲਿਟਿਕਸ ਨੂੰ।
ਜੀ। ਹੂੰ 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 ਹੂੰ
ਔਰ ਤਰਨ ਤਾਰਨ ਵਾਲੀ ਚੋਣ ਆ ਜਿਹੜੀ, ਇਹ ਭਵਿੱਖ ਤੈਅ ਕਰੇਗੀ ਪੰਜਾਬ ਦੀ ਰਾਜਨੀਤੀ ਦਾ, ਜਿਹੜੀਆਂ ਵੀਹ ਸੌ ਸਤਾਈ ਚ ਜਿਹੜੀਆਂ ਚੋਣਾਂ ਹੋਣੀਆਂ।
ਹੂੰ ਸਰਦਾਰ ਅਵਤਾਰ ਸਿੰਘ ਜੀ, ਤਰਨ ਤਾਰਨ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਜਿਹੜਾ ਬੀਬੀ ਜੀ ਹੈਗੇ ਨੇ, ਧਰਮੀ ਫੌਜੀ ਪਰਿਵਾਰ ਨਾਲ ਸੰਬੰਧਿਤ ਨੇ, ਉਹਨਾਂ ਨੂੰ ਜਿਹੜਾ ਚੋਣ ਅਖਾੜੇ ਦੇ ਵਿੱਚ ਉਤਾਰਿਆ ਗਿਆ ਹੈ, ਇਸ ਨੂੰ ਤੁਸੀਂ ਕਿਸ ਐਂਗਲ ਤੋਂ ਦੇਖਦੇ ਹੈਗੇ ਹੋ? ਉਹਨਾਂ ਦੇ ਵੱਲੋਂ ਵੀ ਇਹੀ ਆਪਾਂ ਕਹਿ ਲਈਏ ਕਿ ਪੰਥ ਪ੍ਰਸਤ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਦੂਜੇ ਬੰਨੇ ਜਿਸ ਤਰੀਕੇ ਦੇ ਨਾਲ ਬੀਬੀ ਕਮਲਦੀਪ ਕੌਰ ਕੋਮਲਦੀਪ ਕੌਰ ਹੋਣਾ ਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣਾ ਦੇ ਬਰਾਬਰ ਤੇ ਆਪਾਂ ਦੇਖਿਆ ਸੀ ਸੰਗਰੂਰ ਦੇ ਵਿੱਚ ਉਤਾਰਿਆ ਗਿਆ ਸੀ, ਕੀ ਉਸੇ ਤਰੀਕੇ ਦੇ ਨਾਲ ਹੀ ਆਪਾਂ ਜੋੜ ਕੇ ਇਸ ਨੂੰ ਦੇਖ ਸਕਦੇ ਹਾਂ? ਕਿਵੇਂ ਦੇਖਦੇ ਹੋ? ਔਰ ਕੁਝ ਧਰਮੀ ਫੌਜੀ ਜਿਹੜੇ ਨੇ ਉਹ ਵਿਰੋਧ ਦੇ ਵਿੱਚ ਵੀ ਆਏ ਨੇ।
ਨਹੀਂ, ਤੁਸੀਂ ਦੇਖੋ ਵੀ it means ਹੁਣ ਜਿਹੜੇ ਇਹ ਬੀਬੀ ਜੀ ਆ, ਇਹ ਆਮ ਆਦਮੀ ਪਾਰਟੀ ਦੇ ਵਰਕਰ ਰਹੇ ਹੈਗੇ ਆ, ਪਾਰਟੀ ਸੀਗੇ ਹਨਾ।
ਹੂੰ ਇਹ ਆਮ ਆਦਮੀ ਪਾਰਟੀ ਦੇ ਵਰਕਰ ਰਹੇ ਜੀ ਜੀ।
ਸੋ ਵੀ ਤਾਂ ਹੀ ਟੁੱਟ ਕੇ ਆਏ ਨਾ ਵੀ ਆਪ ਅਸਪਾਇਰਨ ਸੀ ਆਮ ਆਦਮੀ ਪਾਰਟੀ ਵੱਲੋਂ ਹਨਾ।
ਹੂੰ ਹੂੰ ਜੀ ਜੀ ਜੀ।
ਸੋ ਹੁਣ ਜੇ ਅਕਾਲੀ ਦਲ ਕੋਲ it means ਆਪਣਾ ਕੋਈ ਉਮੀਦਵਾਰ ਹੀ ਹੈ ਨਹੀਂ ਖੜਾ ਕਰਨ, ਪਾਰਟੀ 'ਚ ਚਲਿਆ ਗਿਆ ਹਨਾ।
ਉਹਨਾਂ ਵਾਲਾ ਆਮ ਆਦਮੀ ਪਾਰਟੀ ਚਲਾ ਗਿਆ ਜਿਹੜਾ। ਜੀ। ਹੂੰ
it means ਇੱਕ ਹਰਮੀਤ ਸਿੰਘ ਸੰਧੂ ਤੋਂ ਬਿਨਾਂ ਅਕਾਲੀ ਦਲ ਕੋਲ ਕੋਈ ਹੋਰ ਸੈਕੰਡ ਗ੍ਰੇਡ ਦੀ ਲੀਡਰਸ਼ਿਪ ਨਹੀਂ ਹੈਗੀ ਜਿਹਨੂੰ ਉਹ ਤਰਨ ਤਾਰਨ ਵਿੱਚ ਹਿੱਕ ਡਾਹ ਕੇ ਕਹਿਣ ਵੀ ਹਾਂ ਆਹ ਸਾਡਾ ਬੰਦਾ ਹੈਗਾ।
ਹੂੰ ਹੂੰ ਜੀ ਜੀ।
ਉਹਨਾਂ ਨੇ ਇੱਕ ਸਕੇਪ ਰੂਟ ਚੁਣਿਆ, ਅਸਕੇਪ ਰੂਟ ਚੁਣਿਆ ਵੀ ਬੀਬੀ ਜੀ ਇੱਕ ਵਿਰੋਧੀ ਧਿਰ ਦੇ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਗਰੁੱਪ ਚੋਂ, ਇਹ ਆਜ਼ਾਦ ਗਰੁੱਪ ਸੀ ਨਾ ਮੰਨਿਆ, ਸੋ ਆਜ਼ਾਦ ਗਰੁੱਪ it means ਉਹ ਉਹਨਾਂ ਨਾਲ ਜੁੜਿਆ ਹੋਇਆ ਆਜ਼ਾਦ ਗਰੁੱਪ ਸੀ ਆਮ ਆਦਮੀ ਪਾਰਟੀ ਨਾਲ।
ਹੂੰ ਆਜ਼ਾਦ ਗਰੁੱਪ ਸੀਗਾ ਜੀ। ਹੂੰ ਹੂੰ
ਇਹਨਾਂ ਨੂੰ ਸੀਗਾ ਵੀ ਸਾਨੂੰ ਜਿਹੜੀ ਹੈਗੀ ਆ ਅਸਪਾਇਰੈਂਟ ਸੀਟ ਆ ਮਿਲ ਗਈ, ਉਹ ਸੀਟ ਨਹੀਂ ਮਿਲੀ।
ਜੀ ਜੀ। ਹੂੰ
ਸੋ ਇਹ ਅਕਾਲੀ ਦਲ ਦੀ ਅੰਦਰੂਨੀ ਜਿਹੜੀ ਕਮਜ਼ੋਰੀ ਆ ਉਹਨੂੰ ਜ਼ਾਹਰ ਕਰਦੀ ਆ ਵੀ ਅਕਾਲੀ ਦਲ ਕੋਲ, ਜਾਣੀ ਐਡੇ ਵੱਡੇ ਅਕਾਲੀ ਦਲ ਕੋਲ ਕੋਈ ਇੱਕ ਵੀ ਫੇਸ ਨਹੀਂ ਹੈਗਾ।
ਹੂੰ ਹੂੰ ਜੀ।
ਇਹਦੇ ਨਾਲ ਤਾਂ ਵਿਰਸਾ ਸਿੰਘ ਵਲਟੋਹਾ ਨੂੰ ਹੀ ਖੜਾ ਕਰ ਦਿੰਦੇ ਦੁਬਾਰਾ, ਵੱਡੀ ਗੱਲ।
ਹੂੰ ਹੂੰ ਜੀ।
ਘੱਟੋ ਘੱਟ ਅਕਾਲੀ ਦਲ ਦੀ ਜਿਹੜੇ ਵਰਕਰ ਆ ਉਹਨਾਂ ਨੂੰ ਤਾਂ ਬੂਸਟ ਹੁੰਦੀ।
ਘੱਟੋ ਘੱਟ ਜੀ। ਹੂੰ ਹੂੰ
ਵੀ ਸਾਡਾ ਇੱਕ ਵੱਡਾ ਲੀਡਰ ਆ ਜਿਹੜਾ ਸਾਡੇ ਸਾਹਮਣੇ ਆਇਆ ਵੀ
ਉਹਨਾਂ ਨੂੰ ਤੇ ਅਜੇ ਪਾਸੇ ਕੀਤਾ, ਮੇਰਾ ਖਿਆਲ ਉਹ ਸਸਪੈਂਡ ਚੱਲ ਰਹੇ ਨੇ,
ਕੋਈ ਹੋਰ ਸੈਕੰਡ ਕਰ ਲੈਂਦੇ ਆ ਜਿਸ ਤਰ੍ਹਾਂ ਵੀ ਹੁੰਦਾ ਨਾ। ਸਸਪੈਂਡ ਤਾਂ ਕਾਦੇ ਅੱਖਾਂ 'ਚ ਮਿੱਟੀ ਪਾ ਰਹੇ ਹੈਗੇ ਆ। ਸੋ ਸਸਪੈਂਸ਼ਨ ਈਵਨ ਹੋਰ ਕਿੰਨੇ ਜ਼ਿਆਦਾ ਨੇ, ਗੁਰਚਰਨ ਸਿੰਘ ਗਰੇਵਾਲ ਹੋਣੀ ਸ਼੍ਰੋਮਣੀ ਕਮੇਟੀ ਦੇ, ਉਹਨੂੰ ਕਰ ਲੈਂਦੇ, ਜਾਂ ਭਾਈ ਰਜਿੰਦਰ ਸਿੰਘ
ਮਤਲਬ ਤੁਸੀਂ ਕਹਿੰਦੇ ਕਿ ਇਹਨਾਂ ਦੇ ਕੋਰ ਜਿਹੜੇ ਹੈਗੇ ਆ ਉਹਨਾਂ ਨੂੰ ਫਰੰਟ ਤੇ ਆ ਕੇ ਲੜਨਾ ਚਾਹੀਦਾ।
ਬਿਲਕੁਲ ਬਿਲਕੁਲ, ਜਾਂ ਅਰਸ਼ਦੀਪ ਕਲੇਰ ਆ, ਉਹਨਾਂ ਦਾ ਰਾਈਟ ਹੈਂਡ ਮੈਨ ਹੈਗਾ। ਸੋ ਇਹਨਾਂ ਜਦੋਂ ਇਹ ਪ੍ਰਕਾਸ਼ ਸਿੰਘ ਬਾਦਲ ਵਿੱਚ ਹੈਗੇ ਸੀ, ਹੋਰ ਚਾਹੇ ਕੁਝ ਹੋਵੇ ਨਾ ਹੋਵੇ, ਉਹ ਵੱਡਾ ਬੰਦਾ ਖੜਾ ਕਰਦੇ ਸੀ, ਜਿਹੜੀ ਵੋਟਾਂ ਲੜਨ ਦਾ ਉਹ ਮਾਹਰ ਸੀ, ਬਾਕੀ ਪੰਥਕ ਰਾਜਨੀਤੀ ਬਾਰੇ ਉਹਨੂੰ ਕੋਈ ਸਮਝ ਨਹੀਂ ਸੀ ਹਨਾ, ਉਹ ਪੰਥ ਦੀ ਪਿੱਠ ਵਿੱਚ ਉਹਨੇ ਛੁਰਾ ਮਾਰਿਆ ਹੈਗਾ। ਸੋ ਹੁਣ ਜੇ ਬੀਬੀ ਜੀ ਨੂੰ ਉਹਨਾਂ ਨੇ ਐਸਕੇਪ ਰੂਟ ਦੇ ਤੌਰ ਤੇ ਖੜਾ ਕਰਿਆ, ਉਹ ਅਕਾਲੀ ਦਲ ਦੀ ਅੰਦਰੂਨੀ ਸਥਿਤੀ ਦਾ ਮੁਜ਼ਾਹਰਾ ਕਰ ਰਹੀ ਹੈ ਕਿ ਵੀ ਅੰਦਰੋਂ ਕਮਜ਼ੋਰ ਹੈਗੇ ਆ। ਸੋ ਬੀਬੀ ਜੀ ਨੂੰ ਹੁਣ ਧਰਮੀ ਫੌਜੀ ਪਰਿਵਾਰ ਦੀ ਕਹਿ ਕੇ ਇੱਕ ਤਰ੍ਹਾਂ ਨਾਲ ਉਹ ਇੱਕ ਜਿੱਦਾਂ ਹੰਝੂਆਂ ਦਾ ਵਪਾਰ ਕੀਤਾ ਜਾ ਰਿਹਾ। ਬਹੁਤ ਸਾਰੇ ਧਰਮੀ ਫੌਜੀ ਆ ਜਿਹੜੇ ਹੁਣ ਉਹਨਾਂ ਦੇ ਵਿਰੋਧ ਚ ਆਏ ਹੈਗੇ ਆ ਵੀ ਸਾਰੀ ਉਮਰ ਸਾਨੂੰ ਕਿਸੇ ਨੇ ਪੁੱਛਿਆ ਨਹੀਂ ਜਦੋਂ ਇਹਨਾਂ ਦੀਆਂ ਸਰਕਾਰਾਂ ਸੀਗੀਆਂ, ਤੇ ਹੁਣ ਇੱਕ ਪੰਥਕ ਉਮੀਦਵਾਰ ਦਾ
ਹੁਣ ਇਹ ਵੀ ਇਹ ਵੀ ਦੇਖੋ ਨਾ, ਇਹ ਤੋਂ ਪਹਿਲਾਂ ਲੜਦੇ ਤੇ ਦੋ ਹਜ਼ਾਰ ਬਾਈ ਚ ਵੀ ਤੇ ਹਰਮੀਤ ਸਿੰਘ ਸਿੱਧੂ ਅਕਾਲੀ ਦਲ ਵੱਲੋਂ ਹੀ ਲੜੇ ਸੀ, ਫਿਰ ਦੋ ਵਾਰੀ ਐਮਐਲਏ ਵੀ ਉੱਥੋਂ ਹੀ ਰਹੇ ਸੀ, ਤੇ ਉਦੋਂ ਫਿਰ ਧਰਮੀ ਫੌਜੀਆਂ ਦੀ ਕੀ ਲੋੜ ਨਹੀਂ ਸੀ ਪੰਥ ਨੂੰ ਜਾਂ ਕਿਸ ਤਰ੍ਹਾਂ? ਮਤਲਬ
ਬਿਲਕੁਲ ਉਹੀ ਉਹੀ ਨਾ ਵੀ ਉਹ ਗਲਤ ਫੈਸਲੇ ਆ ਜਿਹੜੇ ਸੁਖਬੀਰ ਸਿੰਘ ਉਹਨਾਂ ਦੇ। ਸੋ ਜਿਹੜੀ ਜਿਹੜੀ ਪੰਥਕ ਰਾਜਨੀਤੀ ਆ ਉਹ ਗਲਤੀਆਂ ਔਰ ਜਿਹੜੀ ਹੈਗੀ ਆ ਇਸ ਕਿਸਮ ਦੀਆਂ ਚਤਰਾਈਆਂ ਦੀ ਖੇਡ ਨਹੀਂ ਹੈ। ਸੋ ਪੰਥਕ ਰਾਜਨੀਤੀ ਹੱਕ ਸੱਚ ਦੀ ਖੇਡ ਹੈਗੀ ਆ। ਅਕਾਲੀ ਦਲ ਨੂੰ ਹੱਕ ਸੱਚ ਤੇ ਦੁਬਾਰਾ ਆਉਣਾ ਪਵੇਗਾ, ਨਹੀਂ ਤਾਂ ਕਿਸੇ ਨੇ ਹੋਰ ਜਿਹੜੀ ਹੈਗੀ ਆ ਬਾਜੀ ਮਾਰ ਜਾਣੀ ਆ। ਉਹ ਸੁਨੀਲ ਜਾਖੜ ਕਹਿ ਹੀ ਰਿਹਾ ਹੈ ਹਨਾ, ਉਹ ਚਾਹੇ ਡਰ ਦੀ ਭਾਵਨਾ ਚੋਂ ਆ ਵੀ ਜੇ ਤੁਸੀਂ ਨਾ ਸੁਧਰੇ ਤਾਂ ਕਿਸੇ ਹੋਰ ਨੇ ਬਾਜੀ ਮਾਰ ਲੈ ਜੇ, ਇਹ ਹੈਗਾ
ਜੀ ਇੰਤਕਾਲ ਕੋਈ ਹੋਰ ਹੀ ਨਾ ਆ। ਤੇ ਕਾਂਗਰਸ ਦਾ ਕਿਵੇਂ ਦੇਖਦੇ ਹੋ ਕਿ ਕਾਂਗਰਸ ਤਰਨਤਾਰਨ ਦੇ ਵਿੱਚ ਕਿਸੇ ਪੈਂਤੜੇ ਦੇ ਉੱਤੇ ਹੈ ਜਾਂ ਕਿ ਕਮਜ਼ੋਰ ਵਿਕਟ ਤੇ ਖੇਲ ਰਹੀ ਹੈ? ਇਹਦਾ ਆਪਾਂ ਐਨਾਲਾਈਸਿਸ ਕਿਵੇਂ ਦੇਖ ਸਕਦੇ ਹਾਂ? ਕਿਉਂਕਿ ਕੋਸ਼ਿਸ਼ਾਂ ਤੇ ਉਹਨਾਂ ਵੱਲੋਂ ਵੀ ਹੋ ਰਹੀਆਂ ਨੇ। ਹੁਣ ਪਿੱਛੇ ਜੇ ਆਇਆ ਸੀ ਉਹ ਕਹਿੰਦੇ ਕਿ ਅਸੀਂ ਵੱਡੀਆਂ ਰੈਲੀਆਂ ਜਿਹੜੀਆਂ ਨਹੀਂ ਕਰਾਂਗੇ, ਡੋਰ ਟੂ ਡੋਰ ਕੈਂਪੇਨਿੰਗ ਹੋਏਗੀ, ਔਰ ਸਾਰੀਆਂ ਹੀ ਜਿੱਦਾਂ ਆਪਾਂ ਦੇਖਿਆ ਸੀ ਕਿ ਲੁਧਿਆਣੇ ਦੇ ਵਿੱਚ ਜਿਹੜੀ ਕਾਂਗਰਸ ਦੁਫਾੜ ਜਿਹੜੀ ਨਜ਼ਰ ਆਈ ਸੀ, ਉਹ ਕਹਿੰਦੇ ਕਿ ਨਹੀਂ ਇੱਥੇ ਅਸੀਂ ਨਿੱਠ ਕੇ ਜਿਹੜੀ ਹੈ ਚੋਣ ਲੜਾਂਗੇ। ਇਹ ਕੀ ਚੈਲੰਜਸ ਨੇ ਕਾਂਗਰਸ ਦੇ ਲਈ ਵੀ?
ਹਾਂਜੀ, ਨਹੀਂ, ਕਾਂਗਰਸ ਲਈ ਅਕਾਲੀ ਦਲ ਵਾਲੇ ਚੈਲੰਜਸ ਹੈਗਾ ਹੈਗਾ ਹਾਲਾਂਕਿ ਕਾਂਗਰਸ ਕੋਲ ਕਾਂਗਰਸ ਦੀ ਵੋਟ ਹੈਗੀ ਆ ਮਾਝੇ ਵਿੱਚ, ਸੋ ਇਹ ਆਪਾਂ ਇਹ ਨਹੀਂ ਜਿਸ ਤਰ੍ਹਾਂ ਅਕਾਲੀ ਦਲ ਦੀ ਵੋਟ ਵੀ ਹੈਗੀ ਹੈ ਨਾ ਮਾਝੇ 'ਚ, ਹੁਣ ਜਦੋਂ ਵੋਟਾਂ ਪੋਲ ਹੋਣਗੀਆਂ ਪਤਾ ਲੱਗੂਗਾ ਹਨਾ ਵੀ। ਸੋ ਇਹ ਨਹੀਂ ਹੈਗਾ ਵੀ ਵੋਟ ਪਰਸੈਂਟੇਜ ਕਾਂਗਰਸ ਕੋਲ ਨਹੀਂ ਹੈਗੀ ਜਾਂ ਈਵਨ ਸੁਖਬੀਰ ਸਿੰਘ ਬਾਦਲ ਵਾਲੇ ਅਕਾਲੀ ਦਲ ਕੋਲ ਨਹੀਂ ਹੈਗੀ, ਪਰ ਉਹ ਹੁਣ ਉਹ ਖੁਰੀ ਆ, ਉਹ ਉਹ ਕਾਂਗਰਸ ਦੀ ਵੀ ਖੁਰੀ ਹੈਗੀ ਆ ਤੇ ਉਹ ਅਕਾਲੀ ਦਲ ਦੀ ਵੀ ਖੁਰੀ। ਉਹ ਖੁਰੀ ਇਸੇ ਕਰਕੇ ਆ ਵੀ ਪੰਥਕ ਪੋਲਿਟਿਕਸ ਇਸ ਵੇਲੇ ਇੱਕ ਮੂੰਹ ਜੋਰ ਦੇ ਤੌਰ ਤੇ ਸਾਹਮਣੇ ਆ ਰਹੀ ਹੈਗੀ ਆ। ਸੋ ਜਿਹੜਾ ਪੰਥਕ ਜਜ਼ਬਾ ਬੀਬੀ ਜੀ ਪਰਮਜੀਤ ਕੌਰ ਖਾਲੜਾ ਜਾਂ ਭਾਈ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਦਾ ਜਿਹੜੀ ਜਿੱਤ ਹੈਗੀ ਆ, ਉਹਨੇ ਜਿਹੜੀ ਹੈਗੀ ਇੱਕ ਟਰਨ ਦਿੱਤੀ ਹੈਗੀ ਆ ਸਿੱਖ ਪੋਲਿਟਿਕਸ ਨੂੰ। ਔਰ ਤਰਨ ਤਾਰਨ ਵਾਲੀ ਚੋਣ ਆ ਜਿਹੜੀ ਇਹ ਭਵਿੱਖ ਤੈਅ ਕਰੇਗੀ ਪੰਜਾਬ ਦੀ ਰਾਜਨੀਤੀ ਦਾ, ਜਿਹੜੀਆਂ ਵੀਹ ਸੌ ਸਤਾਈ ਚ ਜਿਹੜੀਆਂ ਚੋਣਾਂ ਹੋਣੀਆਂ ਉਹਦਾ ਭਵਿੱਖ ਆ ਜਿਹੜਾ ਉਹ ਤੈਅ ਕਰੇਗੀ ਵੀ ਕਿਸ ਕਿਸ ਪੱਧਰ ਤੇ ਜਿਹੜੀ ਇਹ ਜਾਏਗੀ। ਸੋ ਇਹਦੇ ਚੋਂ ਜਿਹੜੀਆਂ ਵੀ ਧਿਰਾਂ ਜਿੱਤਦੀਆਂ ਨੇ ਹਨਾ, ਸੋ ਜੇ ਤਾਂ ਹੁਣ ਇਹ ਹੈਗਾ ਵੀ ਭਾਈ ਅੰਮ੍ਰਿਤਪਾਲ ਸਿੰਘ ਵਾਲਾ ਭਾਈ ਮਨਦੀਪ ਸਿੰਘ ਜਿੱਤ ਜਾਂਦੇ ਆ, ਤਾਂ ਇੱਕ ਪੰਥਕ ਰਾਜਨੀਤੀ ਦਾ ਇੱਕ ਨਵਾਂ ਚਿਹਰਾ ਸਾਹਮਣੇ ਆਵੇਗਾ, ਜਿਹਦੇ ਚੋਂ ਫਿਰ ਸਾਰਿਆਂ ਨੂੰ ਗੱਠਜੋੜ ਕਰਨੇ, ਇੱਕ ਗੱਠਜੋੜ ਵਿੱਚ ਜਿੱਦਾਂ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਗਰੁੱਪ ਆ, ਜੇ ਇੱਕ ਗੱਠਜੋੜ ਕਰਕੇ ਸੀਟ ਸੀਟ ਸ਼ੇਅਰਿੰਗ ਕਰ ਲਵੇ, ਹਨਾ। ਜੇ ਆਮ ਆਦਮੀ ਪਾਰਟੀ ਜਿੱਤ ਜਾਂਦੀ ਹੈਗੀ ਆ, ਫਿਰ ਪੰਥਕ ਰਾਜਨੀਤੀ ਵਾਲਿਆਂ ਨੂੰ ਇੱਕ ਵੱਡੀ ਚੁਣੌਤੀ ਆਏਗੀ ਵੀ ਇੰਨੀ ਵੱਡੀ ਕਾਂਗ ਦੇ ਸਾਹਮਣੇ ਜੇ ਅਸੀਂ ਲੜਨਾ ਹੈਗਾ ਤਾਂ ਸਾਨੂੰ ਵਨ ਫੇਸ ਔਰ ਵਨ ਜਿਹੜਾ ਉਮੀਦਵਾਰ ਆ ਉਹ ਦੇਣਾ ਪਵੇਗਾ। ਦੋਵੇਂ ਪਾਸਿਆਂ ਤੋਂ ਜਿਹੜੇ ਹੈਗੇ ਆ ਚੁਣੌਤੀਆਂ ਨੇ ਪੰਥਕ ਰਾਜਨੀਤੀ ਲਈ, ਕਾਂਗਰਸ ਤੇ ਅਕਾਲੀ ਦਲ ਲਈ ਵੀ ਇਹ ਚੁਣੌਤੀ ਹੋਵੇਗੀ, ਹੈ ਨਾ। ਸੋ ਕਾਂਗਰਸ ਦੀ ਵੋਟ ਬੈਂਕ ਹੈਗਾ ਉਹ ਕਿੰਨੇ ਪਰਸੈਂਟ ਖੁਰਿਆ, ਕਿਉਂਕਿ ਜੇ ਲੋਕ ਸਭਾ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਲਗਭਗ ਚਾਰ ਲੱਖ ਦੇ ਕਰੀਬ ਵੋਟ ਪਈ ਹੈਗੀ ਆ, ਹਨਾ। ਸੋ ਉਹ ਉਹ ਵੋਟ ਆਈ ਕਿੱਥੋਂ ਆਈ ਵੀ ਦੇਖੋ ਨਾ,
ਉਹ ਆਈ ਤਾਂ ਉਹੀ ਜਾਂ ਅਕਾਲੀ ਦਲ ਦੀ ਖੁਰੀ ਆ ਜਾਂ ਕਾਂਗਰਸ ਦੀ ਤੇ ਜਾਂ ਆਮ ਆਦਮੀ ਪਾਰਟੀ ਦੀ,
ਵੀ ਦੋਹਾਂ ਦਾ ਆਧਾਰ ਸੀਗਾ, ਮੇਨ ਆਧਾਰ ਸੌਰੀ ਕਾਂਗਰਸ ਤੇ ਅਕਾਲੀ ਦਲ ਦਾ, ਜਿਹੜੀ ਪਰਫੈਕਟ ਵੋਟ ਆ ਪਿਛਲੇ ਪੰਜਾਹ ਸਾਲ ਤੋਂ ਉਹ ਅਕਾਲੀ ਦਲ ਤੇ ਕਾਂਗਰਸ ਦੀ ਆ। ਆਮ ਆਦਮੀ ਪਾਰਟੀ ਨੇ ਵਿੱਚ ਆ ਕੇ ਉਹ ਕੁਝ ਸਮੇਂ ਲਈ ਉਹ ਵੋਟ ਚੋਰੀ ਕਰੀ, it ਮੀਨ ਆਪਣੇ ਵੱਲ ਰਲਾ ਲਈ ਹੋਈ
ਜੀ ਜੀ, ਹਨਾ। ਬਿਲਕੁਲ, ਮਤਲਬ ਹੈਗੀ ਤਾਂ ਪਹਿਲਾਂ ਤਾਂ
ਹਨਾ, ਪਹਿਲਾਂ ਉਹਨਾਂ ਦੋਹਾਂ ਦੀ ਆ। ਹੁਣ ਉਹਦੇ ਚੋਂ ਉਹ ਆਮ ਆਦਮੀ ਪਾਰਟੀ ਵਾਲੀ ਵੋਟ ਵੀ ਤੇ ਕਾਂਗਰਸ ਵਾਲੀ ਵੀ ਤੇ ਉਹ ਉਹ ਭਾਈ ਅੰਮ੍ਰਿਤਪਾਲ ਸਿੰਘ ਵੱਲ ਟਰਨ।
ਔਰ ਦੂਜੀ ਜਿਹੜਾ ਭਾਰਤੀ ਜਨਤਾ ਪਾਰਟੀ ਵਾਲਾ ਵੀ ਵਿੱਚ ਆਪਾਂ ਕਹਿ ਲਈਏ ਕਿ ਹੈਗਾ ਕਿ ਉਹ ਵੀ ਪੋਲਰਾਈਜੇਸ਼ਨ ਤੇ ਹੈਗੇ ਆ ਕਿ ਸਾਰੀ ਜਿਹੜੀ ਹਿੰਦੂ ਵੋਟ ਆ ਉਹ ਸਾਡੇ ਨਾਲ ਕੰਸੋਲੀਡੇਟ ਹੋਵੇ।
ਉਹ ਹੁਣ ਕਿੱਧਰ ਜਾਂਦੀ ਹੈਗੀ? ਉਹ ਅੱਧ ਚ ਜਾਏਗੀ ਕਾਂਗਰਸ ਨਾਲ ਤੇ ਅੱਧ ਚ ਜਾਏਗੀ ਆਮ ਆਦਮੀ ਪਾਰਟੀ ਨਾਲ। ਸੋ ਇੱਕ ਕਾਂਗਰਸ ਲਈ ਵੀ ਉਹੋ ਹੀ ਜਿਹੜੀ ਇੰਟਰਨਲ ਸਟਰਾਈਫ ਹੈਗੀ ਆ, ਇੰਟਰਨਲ ਵੀਕਨੈਸ ਆ ਜਿਹੜੀਆਂ ਸੁਖਬੀਰ ਸਿੰਘ ਬਾਦਲ ਵਾਲੀਆਂ, ਉਹ ਕਾਂਗਰਸ ਵਿੱਚ ਵੀ ਹੈਗੀਆਂ ਨੇ। ਫੇਸ ਉਹਨਾਂ ਕੋਲ ਵੀ ਕੋਈ ਵੱਡਾ ਨਹੀਂ ਹੈਗਾ ਸੀ, ਹਨਾ, ਹਾਲਾਂਕਿ ਕਿਸੇ ਵੱਡੇ ਫੇਸ ਨੂੰ ਖੜਾ ਕਰਿਆ ਜਾ ਸਕਦਾ ਸੀ, ਕਿਉਂਕਿ ਗੁਰਦਾਸਪੁਰ ਵਾਲੀ ਸੀਟ ਵੀ ਇਹ ਹਾਰ ਚੁੱਕੇ ਆ, ਜਿਹੜੀ ਸੁਖਜਿੰਦਰ ਸਿੰਘ ਰੰਧਾਵੇ ਵਾਲੀ ਐਮਐਲਏ ਦੀ ਸੀਟ ਸੀ ਉਹ ਵੀ ਹਾਰ ਚੁੱਕੇ ਆ। ਸੋ it means ਉੱਥੇ ਮਾਝੇ 'ਚ ਵੀ ਕਾਂਗਰਸ ਲਈ ਵਰਕ ਕਰਨ ਦੀ ਲੋੜ ਆ। ਰਾਣਾ ਗੁਰਜੀਤ ਸਿੰਘ ਨੇ ਪਹਿਲਾਂ ਹੀ ਬਿਆਨ ਦੇ ਦਿੱਤਾ ਔਰ ਕੁਲਬੀਰ ਸਿੰਘ ਜੀਰਾ ਰਾਣਾ ਗੁਰਜੀਤ ਸਿੰਘ ਤੇ ਦੋਸ਼ ਲਾ ਰਹੇ ਆ ਵੀ ਇਹਨਾਂ ਨੇ ਅੰਦਰ ਖਾਤੇ ਮੈਨੂੰ ਜਿਤਾਉਣ ਦੀ ਬਜਾਏ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ ਹੈਗਾ। ਸੋ ਅੰਦਰਲੀ ਜਿਹੜੀ ਕਸ਼ਮਕਸ਼ ਹੈਗੀ ਆ ਉਹ ਕਾਂਗਰਸ ਵਿੱਚ ਸਾਹਮਣੇ ਆ ਰਹੀ ਆ ਚੋਣਾਂ ਵਿੱਚ ਵੀ।
ਜੀ ਬਿਲਕੁਲ ਜੀ, ਕਾਫੀ ਕੁਝ ਅੰਦਰ ਜਿਹੜੀ ਟਸਲ ਚੱਲ ਰਹੀ ਹੈ, ਦੇਖਦੇ ਹਾਂ ਕੀ ਕੁਝ ਨਤੀਜਿਆਂ ਦੇ ਵਿੱਚ ਇਹ ਕਿੱਧਰ ਨੂੰ ਜਾਂਦੀ ਹੈਗੀ ਹੈ ਜਾਂ ਕਿੰਨੀ ਵੋਟ ਬੈਂਕ ਆਪਣਾ ਜਿਹੜਾ ਬਚਾਉਣ ਦੇ ਵਿੱਚ, ਸਾਬਿਤ ਕਰਨ ਦੇ ਵਿੱਚ ਕਾਂਗਰਸ ਜਿਹੜੀ ਹੈ ਉਹ ਕਾਮਯਾਬ ਹੁੰਦੀ ਹੈਗੀ ਆ। ਤੇ ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਪੰਥਕ ਰਾਜਨੀਤੀ ਦੀ।